ਸਲਵਾਰ ਡਿਜ਼ਾਇਨ ਅੱਜ ਕੱਲ੍ਹ ਇਹ ਬਹੁਤ ਹੀ ਟਰੈਂਡ ਦੇ ਵਿੱਚ ਹੈ ਔਰ ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਪਿੰਟੈਕਸ ਪਾ ਕੇ ਰੈਡੀ ਕੀਤਾ ਹੈ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ, ਸਲਵਾਰ ਦੇ ਜਿਹੜੇ ਪੌਂਚੇ ਨੇ ਉਹ ਆਪਾਂ ਪੱਲੇ ਨੇ ਉਹ ਕਟਿੰਗ ਕਰ ਲੈਣੇ ਨੇ। ਆਪਾਂ 4 ਉੱਪਰ 5 ਜਾਂ 4 ਇੰਚ ਦੀ ਜਿੰਨੀ ਤੁਸੀਂ ਬੈਲਟ ਪਾਣੀ ਚਾਹੁੰਦੇ ਹੋ, 4.5 5 ਤੋਂ ਵੱਧ ਨਾ ਪਾਇਆ ਕਰੋ ਜੀ। ਔਰ ਇਸ ਤਰੀਕੇ ਨਾਲ ਆਪਾਂ ਇੰਨੀ ਬੈਲਟ ਪਾ ਕੇ ਤੇ ਇਸ ਤਰੀਕੇ ਦੇ ਨਾਲ ਆਪਾਂ ਬਾਕੀ ਦਾ ਨੀਚੇ ਪੱਲੇ ਕਟਿੰਗ ਕਰਕੇ ਇਸ ਤਰੀਕੇ ਦੇ ਨਾਲ ਫਿਰ ਆਪਾਂ ਇਹਨੂੰ ਕਟਿੰਗ ਕਰ ਲਿਆ ਸੀ, ਠੀਕ ਹੈ। ਔਰ ਤੁਸੀਂ 4 ਤੋਂ 3 ਤੋਂ 4 ਇੰਚ ਆਪਾਂ ਪੌਂਚੇ ਤੋਂ ਅਲੱਗ ਇਹਨੂੰ ਕੱਪੜੇ ਫੈਬਰਿਕ ਨੂੰ ਜ਼ਿਆਦਾ ਲੈਣਾ ਹੈ ਤਾਂ ਕਿ ਸਾਡੇ ਪਿੰਟੈਕਸ ਦੇ ਵਿੱਚ ਸਾਡਾ ਇਹ ਜਿਹੜਾ ਫੈਬਰਿਕ ਹੈ ਉਹ ਇਹਦੇ ਵਿੱਚ ਖਪਤ ਹੋ ਜਾਏਗਾ, ਠੀਕ ਹੈ। ਔਰ ਆਪਾਂ ਇਸ ਤਰੀਕੇ ਨਾਲ ਪਹਿਲਾਂ ਡਬਲ ਫੋਲਡ ਤੋਂ ਬਾਅਦ ਫੋਰ ਫੋਲਡ ਕਰ ਲਿਆ ਹੈ ਔਰ ਇਸ ਤਰੀਕੇ ਨਾਲ ਇਹਨਾਂ ਦਾ ਸੈਂਟਰ ਕੱਢ ਲੈਣਾ ਹੈ, ਠੀਕ ਹੈ। ਔਰ ਤੁਸੀਂ ਜਿੰਨਾ ਵੀ ਮਤਲਬ ਅਗਰ ਤੁਸੀਂ ਸਟ੍ਰੇਟ ਸਲਵਾਰ ਪਾਉਣੀ ਚਾਹੁੰਦੇ ਹੋ, ਉਹਦੇ ਵਿੱਚ ਵੀ ਇਹ ਐਡ ਹੋ ਜਾਂਦੇ ਨੇ। ਔਰ ਤੁਸੀਂ ਇਸ ਤਰੀਕੇ ਦੇ ਨਾਲ ਇਹਨੂੰ ਬਿਲਕੁਲ ਫੋਰ ਫੋਲਡ ਦੇ ਵਿੱਚ ਕਰਕੇ ਤੁਸੀਂ ਬਿਲਕੁਲ ਸੈਂਟਰ ਕੱਢ ਕੇ ਇਹਦੇ ਛੋਟੇ ਛੋਟੇ ਕੱਟਸ ਦੇ ਨਿਸ਼ਾਨ ਲਗਾ ਲੈਣੇ ਨੇ, ਠੀਕ ਹੈ। ਔਰ ਕੁਛ ਇਸ ਤਰੀਕੇ ਦੇ ਨਾਲ ਫਿਰ ਆਪਾਂ ਇਹਨੂੰ ਨਿਸ਼ਾਨ ਲਗਾਉਣ ਤੋਂ ਬਾਅਦ ਫਿਰ ਆਪਾਂ ਇਹਨੂੰ, ਠੀਕ ਹੈ, ਬਿਲਕੁਲ ਇੱਥੇ ਇੱਕ ਸਾਡਾ ਪਿੰਟੈਕਸ ਇੱਥੇ ਵੀ ਪਏਗਾ। ਔਰ ਤੁਸੀਂ 2 ਇੰਚ ਦਾ, 2.5 ਇੰਚ ਦਾ ਜਿੰਨੇ ਦੀ ਗੈਪਿੰਗ ਤੇ ਪਾਉਣਾ ਚਾਹੁੰਦੇ ਹੋ, ਉਸ ਤਰੀਕੇ ਨਾਲ ਤੁਸੀਂ ਪਾ ਸਕਦੇ ਜੇ, ਠੀਕ ਹੈ। ਔਰ ਉਸ ਤੋਂ ਬਾਅਦ ਆਪਾਂ 2-2 ਇੰਚ ਦੇ ਆਪਾਂ ਇਸ ਤਰੀਕੇ ਨਾਲ ਆਪਾਂ ਨਿਸ਼ਾਨ ਲਗਾ ਲਿਆ ਸੀ, ਠੀਕ ਹੈ, ਉੱਪਰਲੀ ਸਾਈਡ ਨੂੰ। ਇਹ ਆਪਾਂ ਪਿੰਟੈਕਸ ਪਾਣੇ ਨੇ ਇੱਥੇ ਔਰ ਤੁਸੀਂ ਚਾਹੋ ਤੇ ਇਹਨੂੰ ਪ੍ਰੈਸ ਕਰਕੇ ਵੀ ਕਰੀਜ਼ ਬਣਾ ਸਕਦੇ ਹੋ। ਇਸ ਤਰੀਕੇ ਨਾਲ ਉੱਪਰ ਨੀਚੇ ਸੈਂਟਰ ਦੇ ਵਿੱਚ ਆਪਾਂ ਇਹਨਾਂ ਨੂੰ ਮਾਰਕ ਕਰਕੇ ਸਾਨੂੰ ਈਜ਼ੀ ਰਹੇਗਾ ਇਹਦੀਆਂ ਸਟ੍ਰੇਟ ਲਾਈਨਾਂ ਬਣਾਉਣੀਆਂ, ਠੀਕ ਹੈ, ਕਿਉਂਕਿ ਇਹ ਪਿੰਟੈਕਸ ਜਿਹੜੇ ਬਹੁਤ ਹੀ ਸਫਾਈ ਦੇ ਨਾਲ ਪੈਣ ਤਾਂ ਹੀ ਅੱਛੇ ਲੱਗਦੇ ਨੇ। ਔਰ ਆਪਾਂ ਬਿਲਕੁਲ ਵੀ ਸਿਲਾਈ ਟੇਢੀ ਨਹੀਂ ਕਰਨੀ, ਬਿਲਕੁਲ ਸਟ੍ਰੇਟ ਦੇ ਵਿੱਚ ਇਹਦੀ ਸਿਲਾਈ ਹੋਣੀ ਚਾਹੀਦੀ ਹੈ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਆਪਾਂ ਇਹਨਾਂ ਨੂੰ ਆ ਵੇਖੋ ਜੀ, ਨਿਸ਼ਾਨੀਆਂ ਲਗਾ ਕੇ ਅਸੀਂ ਇਹਨੂੰ ਕੰਪਲੀਟ ਕਰ ਲਿਆ। ਜ਼ੂਮ ਕਰਕੇ ਤੁਹਾਨੂੰ ਵਿਖਾ ਦਿੰਦੇ ਹਾਂ ਕੋਲੋਂ ਦੀ। ਆ ਵੇਖੋ, ਹਲਕੀਆਂ ਹਲਕੀਆਂ ਤੁਹਾਨੂੰ ਦਿਖਾਈ ਦੇ ਰਹੀਆਂ ਹੋਏਗੀਆਂ। ਔਰ ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਨਿਸ਼ਾਨੀਆਂ ਲਗਾ ਕੇ ਆਪਾਂ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਡਰਾਅ ਕਰ ਲਿਆ ਸੀ, ਠੀਕ ਹੈ। ਔਰ ਦੂਸਰੀ ਸਾਈਡ ਵੀ ਬਿਲਕੁਲ ਇਸ ਤਰੀਕੇ ਦੇ ਨਾਲ ਆਪਾਂ ਨਿਸ਼ਾਨੀਆਂ ਲਗਾ ਕੇ ਆਪਾਂ ਇਹਨਾਂ ਨੂੰ ਕੰਪਲੀਟ ਕਰ ਲੈਣਾ ਹੈ, ਠੀਕ ਹੈ। ਔਰ ਅਸੀਂ ਆ ਵੇਖੋ, ਪਹਿਲਾਂ ਨਿਸ਼ਾਨੀ ਲਗਾਈ ਸੀ, ਉਸ ਤੋਂ ਬਾਅਦ ਫਿਰ ਆਪਾਂ ਕੀ ਕੀਤਾ ਹੈ, ਪ੍ਰੈਸ ਬਣਾ ਲਗਾ ਕੇ ਇਹਨੂੰ ਇਸ ਤਰੀਕੇ ਦੇ ਨਾਲ ਕਰੀਜ਼ ਬਣਾ ਲਈ ਹੈ ਔਰ ਸਾਡੀ ਬਹੁਤ ਹੀ ਇਸ ਤਰੀਕੇ ਨਾਲ ਫਿਨਿਸ਼ਿੰਗ ਦੇ ਨਾਲ ਸਾਡੀ ਸਟਿਚਸ ਲੱਗਣਗੀਆਂ, ਠੀਕ ਹੈ। ਹੁਣ ਆਪਾਂ ਇਹਨੂੰ ਸਟਿਚ ਕਰਦੇ ਹਾਂ, ਠੀਕ ਹੈ। ਆਪਾਂ ਸਭ ਤੋਂ ਪਹਿਲਾਂ ਸੈਂਟਰ ਪੁਆਇੰਟ ਵਾਲਾ ਇਹਦਾ ਪਾਰਟ ਫੜਨਾ ਹੈ। ਬਿਲਕੁਲ ਸੈਂਟਰ ਦੇ ਵਿੱਚ ਜਿੱਥੇ ਪੌਂਚੇ ਦਾ ਸੈਂਟਰ ਆ ਰਿਹਾ ਹੈ, ਉੱਥੇ ਇਸ ਤਰੀਕੇ ਨਾਲ ਤੁਸੀਂ ਇੱਕ ਪੈਰ ਦਾ ਜਿਹੜਾ ਮਸ਼ੀਨ ਦਾ ਇੱਕ ਪੈਰ ਹੁੰਦਾ ਹੈ, ਠੀਕ ਹੈ, ਫੁੱਟ ਜਿਹੜਾ ਸਿੰਗਲ ਸੂਈ ਤੇ ਇਸ ਸਾਈਡ ਚੱਲਦਾ ਹੈ, ਉਹਦੇ ਮਾਰਜਨ ਦੇ ਨਾਲ ਬਿਲਕੁਲ ਸੀਧ ਨਾਲ ਤੁਸੀਂ ਇਸ ਤਰੀਕੇ ਨਾਲ ਸਟਿਚ ਲਗਾਣੀ ਹੈ ਔਰ ਬਿਲਕੁਲ ਨੀਚੇ ਤੱਕ ਇਸ ਤਰੀਕੇ ਦੇ ਨਾਲ ਸਟਿਚ ਕੰਪਲੀਟ ਕਰਦਿਆਂ ਹੋਇਆਂ, ਠੀਕ ਹੈ, ਇਹਨੂੰ ਸਟਿਚ ਨੂੰ ਲਗਾ ਲੈਣਾ, ਠੀਕ ਹੈ। ਆਪਾਂ ਇੱਕ ਸਾਡੀ ਪਿੰਟੈਕਸ ਬਣ ਗਿਆ ਹੈ ਔਰ ਸਾਡੀ ਸਟਿਚ ਲਗਾ ਲਈ ਹੈ ਅਸੀਂ। ਔਰ ਤੁਸੀਂ ਪਲੀਜ਼ 7-8 ਇੰਚ ਜਾਂ 17 ਇੰਚ ਤੱਕ ਨਹੀਂ ਲਗਾਣੀ, ਇਹਨੂੰ ਉੱਪਰ ਤੱਕ ਹੀ ਲਗਾਓ, ਬਹੁਤ ਪਿਆਰਾ ਹੀ ਲੁੱਕ ਆਉਂਦਾ ਹੈ ਇਹਦਾ, ਇੱਕ ਅਲੱਗ ਹੀ ਸੋਹਣਾ ਲੱਗਦਾ ਹੈ, ਠੀਕ ਹੈ। ਅਸੀਂ ਵੇਖੋ, ਇਸ ਤਰੀਕੇ ਨਾਲ ਸਾਰੀਆਂ ਪਿੰਟੈਕਸ ਪਾ ਕੇ ਆਪਾਂ ਇਸ ਤਰੀਕੇ ਨਾਲ ਰੈਡੀ ਕਰ ਲਈ ਔਰ ਇਸ ਤੋਂ ਬਾਅਦ ਆਪਾਂ ਆਪ ਜੀ ਨੂੰ ਸਲਵਾਰ ਬਣਾ ਕੇ ਜ਼ਰੂਰ ਵਿਖਾਵਾਂਗੇ, ਠੀਕ ਹੈ। ਔਰ ਸਾਰੀ ਸਲਵਾਰ ਬਣਾਉਣ ਤੋਂ ਬਾਅਦ ਫਿਰ ਆਪਾਂ ਅਸੀਂ ਫਾਈਨਲ ਲੁੱਕ ਆਪ ਜੀ ਦੇ ਨਾਲ ਸ਼ੇਅਰ ਕੀਤਾ ਹੈ। ਤੁਸੀਂ ਪਿੰਟੈਕਸ ਯਾਦ ਰੱਖਣਾ, ਆਪਾਂ ਅੰਦਰ ਨੂੰ, ਆਸਣ ਵਾਲੀ ਸਾਈਡ ਨੂੰ ਨਹੀਂ, ਆਪਾਂ ਪਿੰਟੈਕਸ ਜਦੋਂ ਵੀ ਸਿਲਾਈ ਲਗਾਣੀ ਹੈ ਪੌਂਚੇ ਦੀ, ਤੇ ਆਪਾਂ ਇਸ ਤਰੀਕੇ ਨਾਲ ਨਾਲੀ ਵਾਲੀ ਸਾਈਡ ਨੂੰ ਨਹੀਂ, ਅੰਦਰ ਨੂੰ ਲੈ ਕੇ ਆਣੀ ਹੈ, ਠੀਕ ਹੈ, ਪੌਂਚੇ ਵਾਲੀ ਸਾਈਡ ਨੂੰ, ਜਿੱਥੇ ਸਾਡੀ ਕਰੀਜ਼ ਬਣਦੀ ਹੈ, ਠੀਕ ਹੈ। ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਣਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਪਲੀਜ਼ ਔਰ ਸਲਵਾਰ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਦੱਸਣਾ ਕਿਵੇਂ ਦੀ ਬਣੀ ਹੈ ਪਲੀਜ਼।